ਕੇਵਲ ਸਿੰਘ।
ਕੇਵਲ ਸਿੰਘ ਜੀ, ਕੀ ਮਾਮਲਾ ਆ ਗੱਡੀ ਜਿਹੜੀ ਨਹਿਰ 'ਚ ਡਿੱਗੀ ਹੋਈ ਹੈ?
ਇਹਦਾ ਮਾਮਲਾ ਇਦਾਂ ਜੀ, ਰੋਡ ਛੋਟਾ ਵਾ।
ਜੀ।
ਤੇ ਅੱਗਿਓਂ ਗੱਡੀ ਆਈ ਟਿੱਪਰ, ਮੈਂ ਥੋੜੀ ਜਿਹੀ ਪਰਲੇ ਬੰਨੇ ਨੂੰ ਗੱਡੀ ਕੀਤੀ।
ਜੀ।
ਤੇ ਉਹ ਗੱਡੀ ਖਿੱਚ ਕੇ ਨਹਿਰ ਦੇ ਵਿੱਚ ਜਾ ਵੜੀ।
ਜੀ। ਤੇ ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਇੱਕੋ ਇਕੱਲਾ ਬੰਦਾ।
ਇਕੱਲੇ ਹੀ ਸੀਗੇ ਜੀ?
ਹਾਂਜੀ।
ਤੇ ਗੱਡੀ ਵਿੱਚ ਕੀ ਲੱਦਿਆ ਹੈ ਜੀ?
ਸਿਲੰਡਰ ਆ।
ਕਿੰਨੇ ਸਿਲੰਡਰ ਆ ਜੀ ਗੱਡੀ 'ਚ?
342।
342 ਸਿਲੰਡਰ। ਤੇ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਲੈ ਕੇ ਜਾਣਾ ਜੀ?
ਇਹ ਮੈਂ ਗੈਸ ਏਜੰਸੀ 'ਚ ਖਾਲੀ ਕਰਕੇ ਆਇਆ ਵਾਂ, ਬੰਗਾ ਗੈਸ।
ਬੰਗਾ ਤੇ? ਅੱਛਾ ਜੀ, ਬੰਗਾ ਤੋਂ ਲੈ ਕੇ ਆਏ ਆ ਕਿ ਲੈ ਕੇ ਤੇ ਇੱਧਰ ਲੈ ਕੇ ਕਿੱਥੇ ਜਾਣਾ ਹੈਗਾ ਜੀ?
ਇਹ ਜਾਣੇ ਹੁਸ਼ਿਆਰਪੁਰ।
ਹੁਸ਼ਿਆਰਪੁਰ। ਤੇ ਆਹ ਕਿਹੜੀ ਜਗ੍ਹਾ ਹੈ ਜਿੱਥੇ ਇਹ ਗੱਡੀ ਪਲਟੀ ਹੈ ਜੀ?
ਇਹ ਜਗ੍ਹਾ
ਅਜਨੋਆ।
ਅਜਨੋਹਾ।
ਅਜਨੋਹਾ ਜੀ। ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ? ਹਾਂਜੀ ਸਰ ਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇੱਕ ਤੇ ਆ ਰੋਡ ਤੋਂ ਦਰਖਤ ਸਾਫ਼ ਕਰਨੇ ਚਾਹੀਦੇ ਆ।
ਜੀ, ਜਿਹੜੇ ਝੁਕੇ ਹੋਏ ਆ।
ਹਾਂ।
ਹਾਂਜੀ।
ਤੇ ਇੱਕ ਇਧਰੋਂ ਜਰਾ ਸੀਮੈਂਟ ਦਾ ਰੋਡ ਬਣਾਉਣ ਨਾਲ।
ਤੇ ਨਾਲ ਰੀਲਿੰਗ ਲਾਈ ਜਾਵੇ।
ਹਾਂ।
ਰੀਲਿੰਗ ਨਾ ਹੋਣ ਕਾਰਨ ਵੀ ਕਈ ਹਾਦਸੇ ਵਾਪਰ ਰਹੇ ਆ।
ਹਾਂ ਜੀ।
ਹੁਣ ਤੁਸੀਂ ਕਿੱਦਾਂ, ਠੀਕ ਠਾਕ ਹੋ? ਤਾਂ ਕਿੰਨੇ ਸੱਟਾਂ ਲੱਗੀਆਂ ਇਹ?
ਮੈਂ ਥੋੜੀਆਂ ਲੱਗੀਆਂ ਮੇਰੇ, ਮੈਂ ਤਾਂ ਬਚ ਗਿਆ।
ਜੀ। ਤੇ ਬਾਹਰ ਕਿੱਦਾਂ ਨਿਕਲੇ ਜੀ?
ਬਾਹਰ ਵਿੱਚ ਇਦਾਂ ਹੀ ਨਿਕਲ ਆਏ ਰੱਸਾ ਫੜ ਕੇ।
ਅੱਛਾ।
ਮੇਰਾ ਨਾਂ ਜੀ ਰਿੰਕੂ।
ਰਿੰਕੂ ਜੀ, ਕਿੱਥੋਂ ਆ ਰਹੇ ਸੀਗੇ ਤੇ ਕਿੱਥੇ ਜਾ ਰਹੇ ਸੀਗੇ ਤੇ ਕੀ ਕਾਰਨ ਹੈ ਜੀ ਇਹਦੇ ਰਾਹ ਦੇ ਵਿੱਚ ਗੱਡੀ ਡਿੱਗੀ ਦਾ?
ਮੈਂ ਜੀ ਕੋਟਕਪੂਰੇ ਤੋਂ ਗੱਡੀ ਖਾਲੀ ਕਰਕੇ ਆ ਰਿਹਾ ਸੀ ਵਾਪਸੀ ਦੇ ਲਈ।
ਜੀ।
ਤੇ ਮੇਰੇ ਅੱਗੇ ਇੱਕ ਗੱਡੀ ਜਾ ਰਹੀ ਸੀ।
ਜੀ।
ਸਿਲੰਡਰਾਂ ਵਾਲੀ ਛੇ ਚੱਕੀ।
ਜੀ।
ਉਹਨੂੰ ਨਾ ਟਿੱਪਰ ਵਾਲੇ ਨੇ ਸਾਈਡ ਮਾਰੀ, 12 ਟੈਰੀ ਵਾਲੇ ਨੇ। ਗੱਡੀ ਉਹਦੀ ਲੰਮੀ ਸੀਗੀ।
ਜੀ।
ਤੇ ਉਹ ਸਾਈਡ ਮਾਰ ਕੇ ਥੋੜੀ ਗੱਡੀ ਕੱਚੇ ਲਾਈ ਡਰਾਈਵਰ ਨੇ।
ਜੀ।
ਜਗ੍ਹਾ ਥੱਲੇ ਪੋਲੀ ਸੀਗੀ, ਉਹਦੇ ਕਰਕੇ ਗੱਡੀ ਨਹਿਰ ਦੇ ਵਿੱਚ ਚਲ ਗਈ।
ਜੀ।
ਆਪਾਂ ਡਰਾਈਵਰ ਨੂੰ ਬਚਾਇਆ, ਰੱਸਾ ਪਾ ਕੇ ਕੱਢਿਆ ਉਹਨੂੰ।
ਜੀ।
ਉਹਦੇ ਸੱਟਾਂ ਸੁੱਟਾਂ ਲੱਗੀਆਂ ਸੀ। ਸਾਡੀ ਇਹੀ ਮੰਗ ਹੈ ਵੀ ਇਸ ਰੋਡ ਦੇ ਉੱਪਰ ਟਿੱਪਰ ਨਹੀਂ ਚੱਲਣੇ ਚਾਹੀਦੇ।
ਜੀ।
ਅਗਰ ਚੱਲਦੇ ਆ ਤੇ ਉਹ ਸੈਂਟਰ ਦੇ ਵਿੱਚ ਰੱਖ ਕੇ ਚੱਲਦੇ ਆ, ਦਰਖਤਾਂ ਤੋਂ ਕਰਦੇ। ਇੱਕ ਓਵਰਲੋਡ ਚੱਲਦੇ, ਸਪੀਡ ਬਹੁਤ ਜ਼ਿਆਦਾ ਹੁੰਦੀ ਉਹਨਾਂ ਦੀ। ਇੱਕ ਟੂਲ ਬਚਾਉਣ ਦੇ ਕਰਕੇ ਮੰਤਰੀਆਂ ਦੇ ਜਾਂ ਕਿਸੇ ਦੇ ਵੱਡੇ ਲੋਕਾਂ ਦੇ ਲਾ ਲਓ, ਚੱਲਦੇ ਆ, ਕੋਈ ਸੁਣਵਾਈ ਨਹੀਂ ਹੈਗੀ ਇੱਥੇ। ਇੱਥੇ ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੀ ਰਹਿੰਦਾ। ਹੁਣ ਵੀ ਬੰਦੇ ਦੀ ਜਾਨ ਚੱਲ ਜਾਣੀ ਸੀ, ਇੱਕ ਦੋ ਸੈਕਿੰਡ ਲੱਗੇ ਆ ਜਾਂ ਇੱਕ ਦੋ ਮਿੰਟ ਕਹਿ ਲਓ, ਅਸੀਂ ਬੰਦੇ ਨੂੰ ਬਚਾ ਲਿਆ ਜਿੱਦਾਂ ਮਰਜ਼ੀ ਕਰਕੇ।
ਇਹ ਕਿੰਨੇ ਬੰਦੇ ਸੀਗੇ ਜੀ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਇਕੱਲਾ ਹੀ ਬੰਦਾ ਸੀਗਾ, ਉਹਨੂੰ ਮੈਂ ਕੱਢ ਕੇ ਹਸਪੀਟਲ ਲੈ ਗਿਆ, ਦਵਾਈ ਸਭ ਕੁਝ ਕਰਕੇ ਹੁਣ ਲਿਆ ਕੇ ਇੱਥੇ ਬਿਠਾਇਆ।
ਜੀ ਜੀ ਜੀ।
ਤੁਸੀਂ ਬੰਦੇ ਦੀ ਹਾਲਤ ਦੇਖੋ ਆ ਕੇ ਮੇਰੇ ਨਾਲ।
ਤੇ ਗੱਡੀ ਦੇ ਵਿੱਚ ਕੀ ਹੈ ਜੀ ਲੱਦਿਆ ਹੋਇਆ?
ਇਹਦੇ ਵਿੱਚ ਜੀ ਸਿਲੰਡਰ ਸੀਗੇ ਜਿਹੜੇ ਆਪਾਂ ਘਰ ਵਰਤਦੇ ਆ।
ਸਿਲੰਡਰ। ਜੀ। ਹਾਂਜੀ ਸਰ, ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਡੇ ਕੋਲ ਇਹੀ ਮੰਗ ਜੀ, ਇੱਕ ਤੇ ਆਹ ਦੇਖੋ ਨਾ, ਮਿੱਟੀ ਬਹੁਤ ਜ਼ਿਆਦਾ ਪੋਲੀ ਹੈਗੀ ਆ, ਨਾਲ ਇਹਦੇ ਨਾਲ ਕੋਈ ਰੇਲਿੰਗ ਆ ਨਾ ਕੁਛ ਆ।
ਜੀ
ਇੱਕ ਰੋਡ ਦੇ ਉੱਪਰ ਦਰਖਤ ਬਹੁਤ ਜ਼ਿਆਦਾ ਨੀਵੇਂ ਆ, ਇਹ ਕਟਾਏ ਜਾਣ।
ਜੀ
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ। ਤੁਸੀਂ ਇਹ ਡਰਾਈਵਰ ਦੀ ਹਾਲਤ ਦੇਖੋ ਕੀ ਆ।
ਜੀ।